ਆਹ ਦਰਿਆ ਵਾ, ਗਹਿਰਾਈ ਦੇਖੋ, ਆਹ ਦੇਖੋ। 7-7 ਫੁੱਟ ਤੱਕ ਹੋ ਰਿਹਾ, 8-8 ਫੁੱਟ ਨਾਰਮਲ ਰੇਤਾ, 2 ਫੁੱਟ ਦੀ ਪਰਮਿਸ਼ਨ ਹੁੰਦੀ ਆ।
ਡਿਊਟੀ। ਆਪਣਾ ਨਾਲ ਜੀ ਮੁੱਦਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਵੀਰੇ।
ਅੱਛਾ ਜੀ, ਬੱਚਿਆਂ ਦੀ ਕੀ ਵੈਨ ਚਲਾ ਰਹੇ ਹੋ?
ਹਾਂਜੀ, ਆਪਣੀ ਬੱਸ ਵੈਨ ਆ।
ਅੱਛਾ ਜੀ।
ਤੇ ਵੀਰੇ, ਰਸਤਾ ਤਾਂ ਖਰਾਬ ਹੀ ਆ, ਬੰਨ੍ਹ ਵਾਲਾ ਬਹੁਤ ਬੁਰਾ ਹਾਲ ਆ, ਹੁਣ ਬਹੁਤ ਔਖੀ ਗੱਡੀ ਲੈ ਕੇ ਆਇਆ ਮੈਂ।
ਉਹਦਾ ਕਾਰਨ?
ਕਾਰਨ ਵੀਰੇ ਹੁਣ ਆਹੀ ਆ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਟਰੱਕ ਬਾਰੇ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਆਪਣੀ ਤਾਂ ਮੰਗ ਇਹੀ ਹੈ ਜੀ, ਜਿਵੇਂ ਬੰਦ ਹੋਣਾ ਚਾਹੀਦਾ। ਹਾਂਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰਮੇਲ ਆ ਜੀ ਮੇਰਾ ਨਾਮ। ਗੁਰਮੇਲ। ਕਿਹੜੇ ਪਿੰਡ ਤੋਂ? ਮੰਡ ਚੌਂਤਾ। ਯੂਨੀਅਨ। ਮੰਡ ਚੌਂਤਾ। ਕੀ ਮਾਮਲਾ ਜੀ? ਭਾਜੀ, ਮਕਾਨਾਂ ਦਾ ਮੇਰੇ ਬਹੁਤ ਖਤਰਾ ਜੀ, ਆਹ ਟਿੱਪਰਾਂ ਕਰਕੇ। ਤੇ ਨਾਲ ਦੇ ਟਿੱਪਰ ਲੰਘਦੇ, ਮਕਾਨ ਮੇਰੇ ਡਿੱਗਣ ਵਾਲੇ ਆ। ਅੱਛਾ ਜੀ। ਤਾਂ ਮੌਕਾ ਦੇ ਸਕਦੇ ਹਾਂ ਜਾ ਕੇ ਹੁਣ।
ਅੱਛਾ ਜੀ। ਤੁਹਾਡੇ ਕੋਲ ਹੋ ਰਹੀ ਹੈ ਮਾਈਨਿੰਗ?
ਹਾਂਜੀ, ਹਾਂਜੀ।
ਕਾਹਦੇ ਨਾਲ ਹੋ ਰਹੀ ਹੈ ਮਾਈਨਿੰਗ?
ਕੋਲ ਆਈ ਆ, ਟਰੱਕ ਚੱਲਣ ਕਰਕੇ ਹੋ ਰਿਹਾ ਜੀ।
ਟਰੱਕ ਕਾਹਦੇ ਨਾਲ ਭਰਿਆ ਜਾ ਰਿਹਾ ਜੀ?
ਇਹ ਟਿੱਪਰ ਹੀ ਭਰਦੇ।
ਕਾਹਦੇ ਨਾਲ ਭਰਿਆ?
ਜੇਸੀਬੀ ਨਾਲ ਲੱਗੀ ਆ।
ਅੱਛਾ ਜੀ।
ਹਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੈਂ ਇਹ ਕਰੇ ਮਕਾਨ ਤੇ ਮਕਈ ਬਣਿਆ ਜੀ, ਕੋਈ ਗਰੀਬ ਬੰਦਾ ਕਿੱਥੋਂ ਬਣਾਵੇਗਾ?
ਹਾਂ। ਕੀ ਨਾਮ ਹੈ ਜੀ ਤੁਹਾਡਾ?
ਸੁਲੱਖਣ ਸਿੰਘ ਮੰਡ, ਹਲਕਾ ਪ੍ਰਧਾਨ ਸਾਹਨੇਵਾਲ, ਕਿਸਾਨ ਯੂਨੀਅਨ ਚੜੂਨੀ। ਤੇ ਸਾਡਾ ਮਸਲਾ ਅੱਜ ਦਾ ਜੀ, ਇਹ ਜਿਹੜਾ ਇੱਕ ਮਹੀਨੇ ਦਾ ਖੱਡ ਚੱਲ ਰਹੀ ਹੈ ਸਤਲੁਜ ਦੇ ਵਿੱਚ, ਨਜਾਇਜ਼ ਖੱਡ ਚੱਲ ਰਹੀ ਹੈ। ਇਹਦਾ ਸਾਡੇ ਪਿੰਡ ਨਾਲ ਬਹੁਤ ਨੁਕਸਾਨ ਹੋ ਰਿਹਾ। ਸਾਡੇ ਬੱਚੇ ਜਿਹੜੇ ਕਿ ਪੜ੍ਹਨ ਜਾ ਰਹੇ ਆ, ਜੋ ਕਿ ਟਿੱਪਰ ਓਵਰਲੋਡਿੰਗ ਹੋ ਕੇ ਲੰਘ ਰਹੇ ਆ, ਤੇ ਟਿੱਪਰ ਟਰੈਕਟਰ ਟਰਾਲੀਆਂ ਲੰਘ ਰਹੇ ਆ। ਪਰ ਇਹ ਸਰਕਾਰ ਆ ਜਿਹੜੀ, ਇਹ ਅੰਨ੍ਹੀ ਬੋਲੀ ਹੋ ਕੇ ਬੈਠੀ ਆ। ਪਰ ਇਹ ਸਰਕਾਰ ਜਿਹੜੀ ਹੁਣ ਧੱਕੇਸ਼ਾਹੀ ਕਰਨ ਦੇ ਉਤਰੀ ਆ। ਅਸੀਂ ਮਾਨ ਸਾਹਿਬ ਨੂੰ ਕਹਿੰਦੇ ਆ, ਮਾਨ ਸਾਹਿਬ, ਜਿਹੜੀ ਆ ਤੁਸੀਂ ਪਹਿਲਾਂ ਵਾਅਦੇ ਕਰਕੇ ਆਏ ਸੀ ਸਾਡੇ ਗਰੀਬਾਂ ਦੇ ਨਾਲ ਵੀ ਤੁਹਾਡੇ ਗਰੀਬਾਂ ਦੇ ਜਿਹੜੇ ਮਸਲੇ ਹੱਲ ਕਰਾਏ ਜਾਣਗੇ, ਪਰ ਅੱਜ ਕੋਈ ਵੀ ਮਸਲੇ ਦਾ ਹੱਲ ਨਹੀਂ ਹੋ ਰਿਹਾ। ਜਿਹੜੇ ਹੁਣ ਟਿੱਪਰ ਲੰਘ ਰਹੇ ਆ, ਮੇਨ ਦੇ ਨਜਾਇਜ਼ ਹੋ ਰਹੀ ਆ ਇਹ, ਪਰ ਇਹਦਾ ਕੋਈ ਸਾਨੂੰ ਰੀਜ਼ਨ ਨਹੀਂ ਮਿਲ ਰਿਹਾ ਵੀ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਇਹ ਮੈਨੂੰ ਸਾਡੇ ਆਪ ਸਤਲੁਜ ਦੇ ਵਿੱਚ ਹੋ ਰਹੀ ਹੈ, ਮੰਡ ਦੇ ਵਿੱਚ, ਮੰਡ ਚੌਂਤਾ।
ਇਹ ਪਿੱਛੇ ਜਿਹੜਾ ਟਰੱਕ ਹੈ, ਇਹ ਟਿੱਪਰ ਖੜਾ ਇਹ?
ਇਹ ਟਿੱਪਰ ਜੀ ਆਪਣਾ ਪਰਚੀ 550 ਫੁੱਟ ਦੀ ਆ। ਇਹ ਮਾਲ ਦੇਖੋ ਜੀ ਹੁਣ ਕਿੰਨਾ ਆ ਇਹ।
ਅੱਛਾ ਜੀ।
ਮਾਲ ਹੋਊਗਾ ਕੋਈ 1000 ਤੋਂ ਉੱਤੇ ਹੋਊਗਾ ਜੀ ਇਹ।
ਅੱਛਾ ਜੀ, ਤੇ ਪਿੱਛੇ ਵੀ ਦਿਖ ਰਹੀ ਹੈ।
ਹਾਂਜੀ, ਤੇ ਉੱਪਰ ਟੀਸੀਆਂ ਲਾ ਕੇ ਇਹ ਅਸੀਂ ਕਹਿੰਦੇ ਵੀ ਜਿਹੜਾ ਕੰਮ ਇਹ ਚਲਾਇਆ ਇਹਨਾਂ ਨੇ, ਕਾਲਾ ਧੰਦਾ ਚੱਲਿਆ ਹੋਇਆ, ਪਰ ਇਹ ਬੰਦ ਹੋਣਾ ਚਾਹੀਦਾ।
ਤੇ ਜਿੱਥੇ ਖੜੇ ਹੋ, ਕਿਹੜੀ ਜਗ੍ਹਾ ਤੁਸੀਂ?
ਇਹ ਮੰਡ ਚੌਂਤਾ ਜੀ ਸਾਡਾ।
ਅੱਛਾ ਜੀ, ਪਿੱਛੇ ਕੀ ਰੋਕਿਆ ਗਿਆ, ਕੀ ਕੀਤਾ ਗਿਆ ਤੁਹਾਡੇ?
ਇਹ ਰੋਕਿਆ ਗਿਆ ਜੀ ਸਾਡੇ ਵੱਲੋਂ ਟਿੱਪਰ।
ਕਿੰਨੇ ਕਿੰਨੇ ਜੀ?
ਸਾਡੇ ਲੱਖੋਵਾਲ ਸਾਹਿਬ ਦੇ ਕਿਸਾਨ ਯੂਨੀਅਨ ਗਿਆਨ ਸਿੰਘ ਮੰਡ, ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ, ਹਰਦੀਪ ਸਿੰਘ ਸਾਡੇ ਜ਼ਿਲ੍ਹਾ ਪ੍ਰਧਾਨ। ਅਸੀਂ ਇਸ ਗੱਲ ਨੂੰ ਅੱਜ ਸਾਡੇ ਵਿੱਚ ਆਈ ਆ। ਪਹਿਲਾਂ ਚਲੋ ਇਹਨਾਂ ਨਾਲ ਪਹਿਲਾਂ ਹੋਈ ਸੀ ਗੱਲ, ਹੋਈ ਤੇ ਉਹਨਾਂ ਨੇ ਪੂਰਾ ਕੋਈ ਵੀ ਦਿੱਤਾ ਸੀ, ਮੀਡੀਆ ਤੇ ਖਬਰ ਵੀ ਲੱਗੀ ਸੀ, ਪਰ ਉਹਦੇ ਤੇ ਸਰਕਾਰ ਨੇ ਅਣਗੌਲੀ ਕਰਤੀ। ਅੱਜ ਸਾਨੂੰ ਜਦੋਂ ਸੁਨੇਹਾ ਲੱਗਿਆ ਵੀ ਉੱਥੇ ਏਦਾਂ ਨਜਾਇਜ਼ ਖੱਡ ਚੱਲ ਰਹੀ ਆ, ਅੱਜ ਅਸੀਂ ਉੱਥੇ ਪਹੁੰਚੇ, ਆ ਕੇ ਦੇਖਿਆ ਤਾਂ ਬਹੁਤ ਮੰਦਾ ਹਾਲ ਆ। ਪਰ ਇਸ ਜਿਹੜੀ ਚੀਜ਼ ਆ, ਇਹ ਸਤਲੁਜ ਬੰਨ੍ਹ ਦੇ ਵਿੱਚੋਂ ਰੇਤਾ ਚੱਕਿਆ ਜਾ ਰਿਹਾ, ਪਰ ਇਹ ਕਿਸੇ ਸਰਕਾਰ ਦੇ ਵੱਲੋਂ ਚੱਕਿਆ ਜਾ ਰਿਹਾ, ਕੋਈ ਆਰਡਰ ਤਾਂ ਹੈ ਨਹੀਂ ਨਾ। ਸੁਪਰੀਮ ਕੋਰਟ ਨੇ ਬੈਨ ਕੀਤਾ ਹੋਇਆ, ਹਾਈ ਕੋਰਟ ਨੇ ਵੀ ਬੈਨ ਕਰਤਾ ਇਹਨੂੰ, ਪਰ ਅੱਜ ਇਹ ਆ ਜਿਹੜਾ ਧੱਕੇਸ਼ਾਹੀ ਕਰਨ ਲੱਗੀ ਆ ਸਰਕਾਰ। ਅਸੀਂ ਇੱਕੋ ਇੱਕ ਕਹਿੰਦੇ ਵੀ ਇਹ ਗਰੀਬਾਂ ਦੇ ਨਾਲ ਖੜੋ ਆ ਕੇ ਦੇਖੋ ਇਹਨਾਂ ਦੇ ਮਸਲੇ ਵੀ ਕੌਣ ਇਹ ਕੰਮ ਕਰ ਰਿਹਾ, ਜਿਹੜੇ ਕੰਮ ਕਰ ਰਹੇ ਆ ਗਲਤ ਕਰ ਰਹੇ ਆ। ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ। ਜੇ ਹੋ ਸਕਿਆ ਸਾਨੂੰ ਆਪਣੀ ਜਥੇਬੰਦੀ ਵੱਲੋਂ ਕਾਲ ਲਾ ਕੇ ਅਸੀਂ ਇਸ ਦਾ ਵੱਡਾ ਸੰਘਰਸ਼ ਲਿਖਾਂਗੇ।
ਕਿਹੜੀ ਕੰਪਨੀ ਚਲਾ ਰਹੀ ਹੈ ਜੀ ਇਹਨੂੰ?
ਇਹਦਾ ਹਜੇ ਤੱਕ ਕੋਈ ਪਤਾ ਨਹੀਂ ਜੀ ਕੰਪਨੀ ਦਾ।
ਹਾਂਜੀ।
ਇਹ ਕੋਈ ਕੰਪਨੀ ਦਾ ਪਤਾ ਨਹੀਂ, ਅਸੀਂ ਇਹੀ ਅੱਜ ਪੁੱਛਣ ਵਾਸਤੇ ਆਏ ਸੀਗੇ।
ਪਤਾ ਨਹੀਂ ਕਿਸੇ
ਕੋਈ ਪਤਾ ਨਹੀਂ ਜੀ ਕਿਹੜੇ ਬੰਦੇ ਨੇ। ਜੇਈ ਸਾਹਿਬ ਆਏ ਸੀਗੇ, ਜੇਈ ਸਾਹਿਬ ਨਾਲ ਗੱਲ ਉਹ ਕਰਕੇ ਚਲੇ ਗਏ ਵੀ ਸਾਨੂੰ ਤੁਹਾਡਾ ਮਸਲਾ ਦੱਸੋ ਕੀ ਆ। ਅਸੀਂ ਕਿਹਾ ਵੀ ਸਾਨੂੰ ਮੰਗਾਂ ਦੱਸੋ ਤੁਹਾਡੀਆਂ ਵੀ ਕੀ ਮੰਗਾਂ ਆ ਤੁਹਾਡੀਆਂ। ਅਸੀਂ ਕਹਿੰਦੇ ਵੀ ਸਾਡੀ ਕੋਈ ਮੰਗ ਨਹੀਂ, ਸਿਰਫ ਸਾਡੀ ਇਹ ਮੰਗ ਆ ਵੀ ਜਿਹੜਾ ਸਤਲੁਜ ਬੰਨ੍ਹ ਵਿੱਚੋਂ ਨਜਾਇਜ਼ ਮਾਈਨਿੰਗ ਹੋ ਰਹੀ ਆ, ਇਹਨੂੰ ਬੰਦ ਕੀਤਾ ਜਾਵੇ। ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਰਿਹਾ, ਸਾਡੇ ਗਰੀਬਾਂ ਦੀ ਮਰਲਾ ਮਰਲਾ, ਦੋ ਦੋ ਮਰਲੇ ਜ਼ਮੀਨ ਆ ਜਿਹੜੀ ਉਹ ਸਤਲੁਜ ਦੇ ਵਿੱਚੋਂ ਰੇਤੇ ਦੇ ਵਿੱਚੋਂ ਚੱਕੀ ਜਾ ਰਹੀ ਆ। ਇਸ ਟਾਈਮ ਕੋਈ ਵੀ ਉਸਦਾ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਹੈ ਨਹੀਂ।
ਬੰਨ੍ਹ ਤੇ ਟਿੱਪਰ ਚਲਾ ਸਕਦੇ ਨੇ ਜੀ?
ਨਹੀਂ, ਬਿਲਕੁਲ ਨਹੀਂ ਜੀ, ਸਰਕਾਰ ਦੇ ਵੱਲੋਂ ਬੈਨ ਹੈ ਜੀ ਟਿੱਪਰ ਬੰਨ੍ਹ ਦੇ ਉੱਤੇ। ਸਿਰਫ ਇਹ ਜਿਹੜਾ ਬੰਨ੍ਹ ਦੇ ਤੋਂ 2-3 ਕਿਲੋਮੀਟਰ।
ਹੈਲੋ, ਹਾਂਜੀ।
ਜੇਈ ਸਾਹਿਬ ਬੋਲ ਰਹੇ ਜੀ, ਮਨਪ੍ਰੀਤ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ ਭਰਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਰਾਜਦੀਪ ਸਿੰਘ ਅਲਬੇਲਾ ਗੱਲ ਕਰ ਰਿਹਾ ਜੀ, ਪੱਤਰਕਾਰ।
ਅੱਛਾ, ਠੀਕ ਹੈ ਜੀ।
ਹਾਂਜੀ, ਹਾਂਜੀ। ਸਰ, ਇੱਕ ਨਾ ਟੱਕ ਚੱਲ ਰਿਹਾ ਸੀਗਾ ਇੱਧਰ ਤੁਹਾਡੇ ਦਰਿਆ ਦੇ ਵਿੱਚ, ਚੌਂਤਾ ਮੰਡ ਦੇ ਨੇੜੇ, ਕਿਸਾਨਾਂ ਨੂੰ ਬੰਦ ਵੀ ਕਰਵਾਇਆ ਗਿਆ ਜੀ, ਉਹਦੇ ਬਾਰੇ ਕੀ ਕਹਿਣਾ ਜੀ?
ਕਿਹੜੀ ਚੀਜ਼ ਆ ਵਿੱਚ, ਕਿਹੜੇ, ਸੌਰੀ ਸਰ, ਦੁਬਾਰਾ ਬੋਲਿਓ, ਕਿੱਥੇ ਜੀ?
ਇਹ ਚੌਂਤਾ ਮੰਡ ਦਰਿਆ ਦੇ ਵਿੱਚ ਜੀ। ਟਿੱਪਰ ਵੀ ਬੰਦ ਕਰਵਾਏ ਨੇ ਮੌਕੇ ਤੇ, ਟਰਾਲੀਆਂ ਵੀ, ਜਿਹੜੀ ਪੋਕਲੈਨਾਂ ਮਸ਼ੀਨਾਂ ਵੀ ਖੜੀਆਂ ਨੇ ਜੀ, ਉਹਦੇ ਬਾਰੇ ਕੀ ਕਹੋਗੇ ਤੁਹਾਡਾ?
ਸਰ, ਲੀਗਲ ਹੈ ਜੀ ਕੰਮ ਇਹ।
ਅੱਛਾ ਜੀ।
ਹਾਂਜੀ।
ਤੇ ਪਿੰਡ ਇਹ ਬੰਦ ਕਿਉਂ ਕਰਵਾ ਰਹੇ ਨੇ ਪਿੰਡ ਵਾਲੇ ਜਾਂ ਕਿਸਾਨ ਯੂਨੀਅਨ ਹੈ ਜੀ, ਇਲੀਗਲ ਹੈ ਜੀ?
ਸਰ, ਆਪਾਂ ਇਸ ਟਾਈਮ ਤਾਂ ਮੀਂਹ ਪੈ ਰਿਹਾ ਜੀ, ਤਾਂ ਕਰਕੇ ਬੰਦ ਹੈ ਜੀ।
ਨਹੀਂ, ਨਹੀਂ, ਪਿੰਡ ਵਾਲੇ ਬੰਦ ਕਰਵਾਇਆ ਜੀ ਮੌਕੇ ਤੇ ਜਾ ਕੇ ਜੀ।
ਨਹੀਂ ਸਰ, ਨਹੀਂ, ਮੀਂਹ ਹਟੇ ਤੇ ਕੰਮ ਚੱਲੂਗਾ ਜੀ, ਲੀਗਲ ਕੰਮ ਹੈ।
ਅੱਛਾ ਜੀ, ਇਹ ਜੇਸੀਬੀ ਨਾਲ ਚੱਲ ਸਕਦਾ, ਪੋਕਲੈਨਾਂ ਨਾਲ?
ਇਹ ਆਪਣੇ ਆਰਡੀ ਹੈਗੀ ਹੈ 1,05,000 ਤੋਂ 1,30,000, ਉੱਥੇ ਦੀ ਗੱਲ ਕਰ ਰਹੇ ਹਾਂ ਜੀ ਮੈਂ।
ਅੱਛਾ ਜੀ।
ਹਾਂਜੀ, ਹਾਂਜੀ, ਉੱਥੇ ਚੱਲ ਰਿਹਾ ਨਾ ਕੰਮ।
ਠੀਕ ਹੈ। ਨਹੀਂ, ਦੂਸਰਾ ਉੱਥੇ ਪੋਕਲੈਨਾਂ ਵੀ ਨੇ, ਤੀਜਾ ਟਿੱਪਰਾਂ ਦੇ ਵਿੱਚ ਵੀ ਭਰਿਆ ਜਾ ਰਿਹਾ ਜੀ।
ਸਰ, ਇਹ ਨਾ ਆਪਣੇ ਟੈਂਡਰ ਥਰੂ ਕੰਮ ਚੱਲਿਆ ਜੀ। ਟੈਂਡਰ ਥਰੂ ਅਲਾਟ ਹੋਇਆ ਸੀਗਾ। ਏਸ਼ੀਅਨ ਸਟੋਨ ਕ੍ਰਸ਼ਰ ਕੰਪਨੀ ਹੈ।
ਅੱਛਾ ਜੀ।
18 ਰੁਪਏ ਪਰ CFT ਦੇ ਟੈਂਡਰ ਅਲਾਟ ਕੀਤਾ ਗਿਆ ਇਹਨਾਂ ਨੂੰ। ਇਹ ਡੀਸਿਲਟਿੰਗ ਦਾ ਕੰਮ ਹੈ ਜੀ, ਜਿਹੜੀ ਸਿਲਟ ਅਪ ਹੋ ਗਈ ਨਾ, ਉਹਨੂੰ ਡੀਸਿਲਟ ਕਰਨਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਸਰ।
ਤੇ ਬੰਨ ਦਾ ਬਹੁਤ ਬੁਰਾ ਹਾਲ ਆ ਜੀ ਉੱਥੇ, ਉਹਦੇ ਬਾਰੇ ਕੀ ਕਹੋਗੇ? ਬੱਚਿਆਂ ਦੀ ਸਕੂਲ ਦੀਆਂ ਵੈਨਾਂ ਵੀ ਜਾ ਰਹੀਆਂ।
ਬੰਨ ਦਾ ਇੱਦਾਂ ਨਾ ਜੀ, ਜਿਹੜਾ ਆਪਣੇ ਬੰਨ ਦੀ ਕਿਤੇ ਵੀ ਰਿਪੇਅਰ ਦੀ ਲੋੜ ਪੈਂਦੀ ਨਾ, ਉਹ ਨਾਲ ਦੀ ਨਾਲ ਕੋਈ ਟੋਆ ਟੱਪਾ ਨਾਲ ਦੀ ਨਾਲ ਠੇਕੇਦਾਰਾਂ ਨੂੰ ਪੂਰੀ ਹਦਾਇਤ ਹੈ ਬਈ ਨਾਲ ਦੀ ਨਾਲ ਉਹ ਰਿਪੇਅਰ ਕੀਤੀ ਜਾਵੇ ਉਹਦੀ।
ਹੁਣ ਤੁਹਾਡਾ ਇਹੀ ਕਹਿਣਾ ਵੀ ਇਹ ਬਿਲਕੁਲ ਲੀਗਲ ਆ ਜੀ, ਵੀ ਟਿੱਪਰ ਵੀ ਭਰ ਸਕਦੇ ਨੇ, ਪੋਕਲੈਨਾਂ ਵੀ ਚੱਲ ਸਕਦੀਆਂ ਨੇ ਜੀ ਉੱਪਰ ਤੱਕ ਜੀ?
ਬਿਲਕੁਲ ਜੀ ਬਿਲਕੁਲ ਲੀਗਲ ਕੰਮ ਹੈ ਜੀ ਇਹ।
ਪਰਚੀ ਤੇ ਘੱਟ ਦਿਖਾਇਆ ਜਾਂਦਾ।
ਪਰਚੀ ਤੇ ਕਿਉਂ ਘੱਟ ਦਿਖਾਇਆ ਜਾ ਰਿਹਾ ਜੀ?
ਕਿਹੜੀ ਪਰਚੀ ਤੇ ਸਰ?
ਜੋ ਪਰਚੀ ਆ ਉਹਨਾਂ ਦੇ ਫੋਨ ਵਿੱਚ, ਉਹ ਤੇ ਘੱਟ ਵਜਨ ਦਿਖਾਇਆ ਜਾ ਰਿਹਾ।
ਪਰਚੀ ਭੇਜ ਦਿਓ ਜੀ, ਜਿਹੜੀ ਪਰਚੀ ਤੇ ਹੈਗਾ ਨਾ ਘੱਟ ਲੱਗਦਾ, ਉਹ ਪਰਚੀ ਭੇਜ ਦਿਓ, ਵੈਰੀਫਾਈ ਕਰ ਲੈਂਦੇ ਹਾਂ ਜੀ।
ਟਿੱਪਰ 'ਚ ਕਿੰਨਾ ਕੁ ਪੈ ਜਾਂਦਾ ਜੀ ਫੁੱਲ ਟੀਸੀ ਲਾ ਕੇ ਜਿਹੜਾ?
ਅਲੱਗ ਅਲੱਗ ਹੈ ਜੀ।
ਅੱਛਾ ਜੀ।
ਹਾਂਜੀ, ਮਿਣ ਕੇ ਫੀਤਾ ਮਾਰ ਕੇ ਹੁੰਦਾ, ਅਲੱਗ ਅਲੱਗ ਹੁੰਦਾ ਜੀ ਹਰੇਕ ਟਿੱਪਰ ਦਾ ਨਾ।
ਠੀਕ ਹੈ ਜੀ, thank
ਠੀਕ ਹੈ ਸਰ, ਠੀਕ ਹੈ।
you. ਸਾਹਿਬ ਕੁੰਕਲਾ ਜੀ?
ਹਾਂਜੀ, ਬੋਲ ਰਹੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਮਾਛੀਵਾੜਾ ਸਾਹਿਬ ਤੋਂ ਗੱਲ ਕਰ ਰਹੇ ਹਾਂ ਜੀ, ਪੱਤਰਕਾਰ ਰਾਜਦੀਪ ਸਿੰਘ ਅਲਬੇਲਾ।
ਜੀ ਭਾਜੀ ਜੀ।
ਹਾਂਜੀ ਹਾਂਜੀ, ਇੱਕ ਜੀ ਟੱਕ ਚੱਲ ਰਿਹਾ ਇੱਧਰ ਚੌਂਤਾ ਮੰਡ ਵਿਖੇ ਜੀ।
ਹਾਂਜੀ, ਚੱਲਦਾ ਜੀ, ਬਿਲਕੁਲ ਚੱਲਦਾ।
ਹਾਂ, ਆਪਣਾ ਦਰਿਆ ਦੇ ਵਿੱਚ।
ਹਾਂ ਹਾਂ, ਹਾਂਜੀ ਦੱਸੋ।
ਉਹ ਮਸ਼ੀਨ ਨਾਲ ਚੱਲ ਰਿਹਾ ਜੀ, ਕਿਸ ਤਰ੍ਹਾਂ ਉਹ ਲੀਗਲ ਹੈ ਜਾਂ ਅਨਲੀਗਲ ਹੈ ਜੀ ਕੀ?
ਇਹ ਬ੍ਰਦਰ ਉਹ ਹੈ ਜਿਹੜੀ ਕੀ ਕਹਿੰਦੇ ਹੁੰਦੇ ਨੇ ਉਹਨੂੰ, ਡੀਸਿਲਟਿੰਗ ਹੈ ਜੀ, ਇਹ ਲੀਗਲ ਹੈ ਜੀ ਇਹ।
ਅੱਛਾ ਜੀ।
ਡੀਸਿਲਟਿੰਗ ਕਹਿੰਦੇ ਬ੍ਰਦਰ ਇਹਨੂੰ, ਜਿਹੜਾ ਬਰਸਾਤਾਂ ਦੇ ਮੌਸਮ ਦੇ ਵਿੱਚ ਚੱਲਦਾ ਹੁੰਦਾ ਜੀ।
ਅੱਛਾ ਜੀ।
ਲੀਗਲ ਹੈ ਜੀ ਇਹ, ਹਾਂਜੀ ਹਾਂ।
ਹਾਂ, ਨਹੀਂ ਇੱਥੇ ਮਸ਼ੀਨਾਂ ਵਗੈਰਾ ਨਾਲ ਕਰ ਸਕਦੇ ਹਾਂ ਜੀ, ਟਿੱਪਰ ਭਰ ਸਕਦੇ?
ਹਾਂਜੀ ਹਾਂ, ਹਾਂਜੀ ਭਾਜੀ, ਹਾਂਜੀ ਹਾਂਜੀ। ਇਹ ਮੈਂ ਦੱਸਦਾ, ਆਪਣੇ ਨਵੇਂ ਸ਼ਹਿਰ ਦੀ ਮਾਈਨਿੰਗ ਟੀਮ ਤੇ ਲੁਧਿਆਣੇ ਦੀ ਮਾਈਨਿੰਗ ਟੀਮ, ਇਹ ਦੋਨੋਂ ਟੀਮਾਂ ਇੱਥੇ ਆ ਕੇ ਮੌਕਾ ਚੈੱਕ ਕਰਕੇ ਸਾਰਾ ਕੁਝ ਗਏ ਨੇ ਜੀ।
ਅੱਛਾ ਜੀ।